ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਪੱਖੇ ਨੂੰ ਅੱਗ ਲੱਗੀ ਤੇ ਉਸ ਤੋਂ ਬਾਅਦ ਸਾਰਾ ਕੁਝ ਹੋਇਆ।
ਮੈਂ ਦੋ ਕੁ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਗੱਲ ਕਹੀ ਸੀ ਕਿ ਗਰਮੀਆਂ ਦਾ ਸੀਜ਼ਨ ਆ ਰਿਹਾ ਜੀ, ਤੇ ਗੁਰਦੁਆਰਾ ਸਾਹਿਬ ਦੇ ਅੰਦਰ ਜਿੰਨਾ ਚਿਰ ਤੱਕ ਗ੍ਰੰਥੀ ਸਿੰਘ ਮੌਜੂਦ ਆ, ਜਿੰਨਾ ਚਿਰ ਤੱਕ ਕੋਈ ਸੇਵਾਦਾਰ ਮੌਜੂਦ ਆ, ਜਿੰਨਾ ਚਿਰ ਤੱਕ ਕੋਈ ਸੰਗਤ ਮੌਜੂਦ ਆ, ਓਨਾ ਚਿਰ ਤੱਕ ਪੱਖਾ ਲਾਈਟ ਚੱਲਦੀ ਰਹੇ, ਕਿਉਂਕਿ ਗਰਮੀਆਂ ਦੀ ਸੀਜ਼ਨ ਆ ਰਿਹਾ, ਅੱਗੇ ਗਰਮੀਆਂ ਆ ਰਹੀਆਂ। ਤੇ ਜੇ ਮੰਨ ਲਓ ਅੰਦਰ ਕੋਈ ਨਹੀਂ ਹੈ, ਪੱਖਾ ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਉਹਨੂੰ ਅੱਗ ਲੱਗੇਗੀ, ਸਰਕਟ ਹੋਵੇਗਾ, ਨੁਕਸਾਨ ਹੋ ਸਕਦਾ ਹੈ। ਸਤਿਗੁਰੂ ਜੀ ਦੇ ਸਰੂਪ ਹੈ। ਸਾਡੀ ਅੰਧ ਸ਼ਰਧਾ ਹੈ ਕਿ ਗੁਰੂ ਨੂੰ ਗਰਮੀ ਲੱਗਦੀ ਹੈ। ਉਹਦੇ ਅੰਧ ਸ਼ਰਧਾ ਦੇ ਅਧੀਨ ਹੋ ਕਰਕੇ ਅਸੀਂ ਪੱਖੇ ਚੌਵੀ ਚੌਵੀ ਘੰਟੇ ਚਲਾਏ। ਇਹ ਗੁਰਦਾਸਪੁਰ ਦੀ ਖਬਰ ਹੈ ਕੱਲ੍ਹ ਦੀ। ਪੱਖਾ ਚਲਾ ਛੱਡਿਆ, ਚੱਲਦਾ ਰਿਹਾ, ਚੱਲਦਾ ਰਿਹਾ, ਪੱਖਾ ਸ਼ਾਰਟ ਸਰਕਟ ਹੋ ਗਿਆ, ਪਾਲਕੀ ਸਮੇਤ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਅਗਨ ਭੇਟ ਹੋ ਗਿਆ। ਇਹ ਹੁਣ ਇਹਨੂੰ ਸ਼ਰਧਾ ਕਹਿੰਦੇ ਹੋ ਜੀ? ਇਹ ਸ਼ਰਧਾ ਹੈ? ਹੁਣ ਜਿਹੜਾ ਨੁਕਸਾਨ ਹੋਇਆ ਉਹਦਾ ਜ਼ਿੰਮੇਵਾਰ ਕੌਣ ਹੈ? ਮੈਂ ਕਹਿਣਾ ਜਿਹੜਾ ਕਹਿੰਦਾ ਨਾ ਵੀ ਗੁਰੂ ਨੂੰ ਗਰਮੀ ਲੱਗਦੀ ਹੈ, ਉਹਦੇ ਸਿਰ ਪਾਓ, ਕਿਉਂਕਿ ਅੰਦਰ ਕੋਈ ਨਹੀਂ ਸੀ, ਪੱਖਾ ਚੌਵੀ ਘੰਟੇ। ਇਹ ਗੁਰਦਾਸਪੁਰ ਦੀ ਕੱਲ੍ਹ ਦੀ ਖਬਰ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਨੇ, ਉਹਨਾਂ ਨੇ ਜਾ ਕਰਕੇ ਦੇਖਿਆ, ਉਹਨਾਂ ਨੇ ਕਿਹਾ ਵੀ ਗੁਰਦੁਆਰਾ ਸਾਹਿਬ ਬੰਦ ਕਰ ਦਿਓ। ਜੇ ਤੁਸੀਂ ਸਾਂਭ ਹੀ ਨਹੀਂ ਕਰ ਸਕਦੇ ਤੇ ਫਿਰ ਗੁਰੂ ਘਰ ਕਿਉਂ ਖੋਲ੍ਹਿਆ ਹੋਇਆ? ਗਿਆਨੀ ਕੁਲਦੀਪ ਸਿੰਘ ਜਥੇਦਾਰ ਨੇ ਉਹਨੂੰ ਬਿਆਨ ਦੇ ਦਿੱਤਾ ਜੀ ਵੀ ਜਾਂ ਤਾਂ ਫਿਰ ਸੇਵਾਦਾਰ ਰੱਖੋ ਪੱਕਾ ਹੀ, ਜੇ ਪੱਖੇ ਲਾਣੇ ਆ ਪਿੱਛੇ ਤੇ ਪੱਕਾ ਸੇਵਾਦਾਰ ਉੱਥੇ ਮੌਜੂਦ ਹੋਵੇ। ਸਾਡੀ ਅੰਧ ਸ਼ਰਧਾ ਨੇ ਕੱਲ੍ਹ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਅਗਨ ਭੇਟ ਕਰਵਾ ਦਿੱਤਾ। ਸਾਡੀ ਸ਼ਰਧਾ, ਕਹਿੰਦੇ ਸਾਡੀ ਸ਼ਰਧਾ ਅੱਜ ਪੱਖਾ ਚੱਲੀ ਜਾਵੇ, ਸਾਡੀ ਸ਼ਰਧਾ ਪੱਕਾ ਏਸੀ ਚੱਲੀ ਜਾਵੇ, ਉਹ ਅੱਗ ਲੱਗ ਗਈ ਹੁਣ। ਹੁਣ ਐਸੀ ਅੱਗ ਲੱਗੀ ਆ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਗਨ ਭੇਟ ਹੀ ਹੋ ਗਿਆ, ਪਰ ਰਿਹਾ ਕੱਖ ਨਹੀਂ। ਜਿੱਥੇ ਸੁੱਖ ਆਸਣ ਸਥਾਨ ਬਣਾਇਆ ਹੁੰਦਾ, ਜਿੱਥੇ ਸੁੱਖ, ਉਹ ਰਿਹਾ ਹੀ ਕੱਖ ਨਹੀਂ, ਸੜ ਕੇ ਤਬਾਹ ਹੋ ਗਿਆ। ਮੈਂ ਦੋ ਦਿਨ ਪਹਿਲਾਂ ਬੇਨਤੀ ਕੀਤੀ ਸੀ, ਗਰਮੀਆਂ ਦਾ ਸੀਜ਼ਨ ਆ ਰਿਹਾ, ਪੱਖੇ ਲਾਈਟਾਂ ਬੰਦ ਕਰ ਦਿਓ ਜਾਣ ਲੱਗੇ ਕਿਰਪਾ ਕਰਕੇ, ਕਿਉਂਕਿ ਇਹ ਮਸ਼ੀਨਰੀ ਹੈ ਨਾ ਜੀ, ਹੁਣ ਕਿੰਨਾ ਕੁ ਚਿਰ ਤੱਕ ਚੱਲੇਗੀ? ਗਰਮ ਹੋਵੇਗੀ, ਸ਼ਾਰਟ ਸਰਕਟ ਹੋਵੇਗਾ, ਉਹਨੂੰ ਅੱਗ ਲੱਗੇਗੀ, ਫਿਰ ਉੱਥੇ ਹੈ ਕੋਈ ਨਹੀਂ ਸੀ ਬੁਝਾਉਣ ਵਾਲਾ। ਉਹ ਪਤਾ ਹੀ ਉਦੋਂ ਲੱਗਾ ਜਦੋਂ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਸੋ ਆਪਾਂ ਕਹਿੰਦੇ ਹਾਂ ਨਾ ਵੀ ਉਹ ਸਾਡਾ ਵੀ ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ। ਹੁਣ ਪਛਤਾਉਣ ਦਾ ਫਾਇਦਾ ਕੀ ਹੈ? ਪਹਿਲਾਂ ਸਮਝਣਾ ਚਾਹੀਦਾ। ਤੇ ਜਦੋਂ ਸਾਡੇ ਵਰਗਾ ਕਹਿੰਦਾ, ਉਦੋਂ ਕਹਿੰਦੇ ਲੈ ਇਹ ਸਾਡੀ ਸ਼ਰਧਾ ਤੇ ਸੱਟ ਮਾਰਦੇ ਆ ਜੀ। ਹੁਣ ਸ਼ਰਧਾ ਨੇ ਨੁਕਸਾਨ ਕਰਾਇਆ ਕਿੱਡਾ ਵੱਡਾ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਗਨ ਭੇਟ ਹੋ ਗਿਆ, ਉਹਦਾ ਹੁਣ ਜ਼ਿੰਮੇਵਾਰ ਕੌਣ ਹੈ? ਕਿੱਡਾ ਵੱਡਾ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਿਹੜੀ ਗਲਤੀ ਹੁੰਦੀ ਹੈ ਨਾ, ਉਹਦੀ ਮਾਫੀ ਹੁੰਦੀ ਹੈ। ਜਿਹੜਾ ਜਾਣ ਬੁੱਝ ਕੇ ਕੀਤਾ ਜਾਵੇ, ਉਹ ਮਾਫੀ ਦੇ ਕਾਬਿਲ ਥੋੜ੍ਹੀ ਹੁੰਦਾ ਇਨਸਾਨ, ਜਿਹੜਾ ਜਾਣ ਬੁੱਝ ਕਰਕੇ ਕੀਤਾ ਜਾਵੇ। ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨਾ ਰੱਖ, ਕਿਉਂਕਿ ਬੱਚਾ ਹੈ ਨਾ ਜਿਹੜਾ ਚੰਚਲ ਹੈ, ਉਹਨੂੰ ਸਮਝ ਨਹੀਂ ਹੈ, ਤੇ ਜੇ ਉਹ ਗੁੱਸਾ ਵੀ ਕਰ ਲੈਂਦਾ, ਮਾਂ ਉਹਨੂੰ ਚੇਤ ਦੀ ਚੇਤੇ ਦੇ ਵਿੱਚ ਨਹੀਂ ਕਰਦੀ ਵੀ ਚੱਲ ਕੋਈ।